ਕਿਸਾਨ ਵੀਰੋ, ਅੱਜ ਦਾ ਪਹਿਲਾ tractor ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਸੋਨਾਲੀਕਾ D I ਪੈਂਤੀ। ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਪੰਦਰਾਂ ਮਾਡਲ ਆ, ਰੇਟ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਜੇ ਗੱਲ ਕਰੀਏ ਟਾਇਰਾਂ ਦੀ, ਚਾਰੇ ਟਾਇਰ ਬਿਲਕੁਲ ਨਵੇਂ ਆ। tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੇਖ ਸਕਦੇ ਹੋ। ਰੰਗ ਬੰਨ ਵਾਲੀ tractor ਪੂਰਾ ਹੀ ਸਾਫ਼ ਪਿਆ ਜੀ, D I ਪੈਂਤੀ ਸੋਨਾਲੀਕਾ। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਨਿਊ ਹਾਲੈਂਡ, ਵੀਡੀਓ 'ਚ ਤੁਹਾਡੇ ਸਾਹਮਣੇ ਆ ਜੀ। ਇਹ ਸੱਤ ਮਾਡਲ ਆ, ਰੇਟ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਆ। ਜੇ ਗੱਲ ਕਰੀਏ ਟਾਇਰਾਂ ਦੀ ਜੀ, ਚਾਰੇ ਟਾਇਰ ਨਵੇਂ ਆ। ਪਿਛਲੇ ਟਾਇਰ ਅਪੋਲੋ ਕੰਪਨੀ ਦੇ ਆ ਜੀ, ਸੋਲਾਂ ਨੌ ਅਠਾਈ ਦੇ। ਰੰਗ ਬੰਨ ਵਾਲੀ ਉਹ tractor ਆ ਜਿਹੜਾ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਪਿਆ, ਦੇਖ ਸਕਦੇ ਹੋ ਜੀ, ਨਿਊ ਹੋਲੈਂਡ ਛੱਤੀ ਤੀਹ। ਅਗਲਾ tractor ਆ ਕਿਸਾਨ ਵੀਰੋ ਤੁਹਾਡੇ ਸਾਹਮਣੇ ਮੈਸੀ ਉਨਾਹਠ ਸੌ। ਜੇ ਗੱਲ ਕਰੀਏ tractor ਦੀ ਜੀ, ਰੰਗ ਬੰਨ ਵਾਲੀ tractor ਤੁਹਾਡੇ ਸਾਹਮਣੇ ਹੈ ਜੀ, ਸਟਿੱਕਰ ਸਟੁੱਕਰ tractor ਤੇ ਲੱਗੇ ਹੋਏ ਆ। ਜੇ ਗੱਲ ਕਰੀਏ ਮਾਡਲ ਦੀ, ਤਿੰਨ ਆ ਜੀ, ਰੇਟ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ, tractor ਤੁਹਾਡੇ ਸਾਹਮਣੇ ਆ, ਵੇਖ ਸਕਦੇ ਹੋ ਜੀ। ਚੱਲਦੇ ਹਾਂ ਜੀ ਹੁਣ ਅਗਲੇ tractor ਦੇ ਵੱਲ ਜੀ। ਅਗਲਾ tractor ਕਿਸਾਨ ਵੀਰੋ ਤੁਹਾਡੇ ਸਾਹਮਣੇ ਸੋਨਾਲੀਕਾ ਸੱਠ, ਇਹ ਅੱਠ ਮਾਡਲ ਆ ਜੀ, ਰੇਟ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ, ਪੰਜਾਬ ਨੰਬਰ tractor ਆ ਜੀ। ਚਾਰੇ ਟਾਇਰਾਂ ਵੱਲੋਂ tractor ਜਿਹੜਾ ਬਿਲਕੁਲ ਸਾਫ਼ ਪਿਆ ਹੈਗਾ। ਜੇ ਗੱਲ ਕਰੀਏ ਪਿਛਲੇ ਟਾਇਰਾਂ ਦੀ ਜੀ, ਨੇੜੇ ਹੋ ਕੇ ਤੁਹਾਨੂੰ ਟਾਇਰ ਦਿਖਾ ਦਿੰਨੇ ਆ ਜੀ ਆਪਾਂ। ਚੌਦਾਂ ਨੌ ਅਠਾਈ ਦੇ ਜਿਹੜੇ ਪਿਛਲੇ ਟਾਇਰ ਆ ਜੀ, B K D company ਦੇ। ਰੰਗ ਬੰਨ ਬਣੀ tractor ਆ ਜਿਹੜਾ ਬਿਲਕੁਲ ਓਰੀਜਨਲ ਆ ਜੀ, ਸਾਫ਼ ਪਿਆ, ਵੀਡੀਓ ਵਿੱਚ ਤੁਹਾਡੇ ਸਾਹਮਣੇ ਜੀ, ਵੇਖ ਸਕਦੇ ਹੋ। ਸੋਨਾਲੀਕਾ, ਇਹ ਪੰਜਾਬ ਨੰਬਰ ਆ ਜੀ, ਪੀ ਬੀ ਗਿਆਰਾਂ, ਵੇਖ ਸਕਦੇ ਹੋ ਜੀ, D I ਸੱਠ ਸੋਨਾਲੀਕਾ। ਆ ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਆ ਕਿਸਾਨ ਵੀਰੋ ਸੋਨਾਲੀਕਾ D I ਸਾਢੇ ਸੱਤ ਸੌ। ਜੇ ਗੱਲ ਕਰੀਏ ਮਾਡਲ ਦੀ, ਚਾਰ ਮਾਡਲ ਆ ਜੀ, ਰੇਟ ਦੋ ਲੱਖ ਤੇ ਸੱਤਰ ਹਜ਼ਾਰ, ਪੰਜਾਬ ਨੰਬਰ ਆ। ਬਹੁਤ ਸੋਹਣਾ tractor ਆ ਜੀ, ਸਾਫ਼ ਸੁਥਰਾ tractor ਆ। ਗੁੱਡੀਅਰ ਕੰਪਨੀ ਦੇ ਟਾਇਰਾਂ 'ਚ ਆ ਜੀ। ਪਿਛਲੇ ਟਾਇਰ ਆ ਜਿਹੜੇ ਗੁੱਡੀਅਰ ਕੰਪਨੀ ਦੇ ਆ, ਨੇੜੇ ਹੋ ਕੇ ਵੀ ਦਿਖਾ ਦਿੰਦੇ ਆ ਜੀ। ਚੌਦਾਂ ਨੌ ਅਠਾਈ ਦੇ ਟਾਇਰਾਂ 'ਚ ਸੋਨਾਲੀਕਾ D I ਸਾਢੇ ਸੱਤ ਸੌ ਜੀ, ਦੇਖ ਸਕਦੇ ਹੋ ਵੀਡੀਓ 'ਚ ਜੀ ਜਿਹੜਾ tractor ਤਲਵੰਡੀ ਮੰਡੀ 'ਚ। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਆ ਜੀ ਨਿਊ ਹੋਲੈਂਡ ਤੀਹ ਬੱਤੀ, ਇਹ ਤੇਰਾਂ ਮਾਡਲ ਆ, ਰੇਟ ਦੋ ਲੱਖ ਤੇ ਅਠਾਸੀ ਹਜ਼ਾਰ। ਚਾਰੇ ਟਾਇਰ ਨਵੇਂ ਆ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਤੇਰਾਂ ਛੇ ਅਠਾਈ ਦੇ, ਗੁੱਡੀਅਰ ਕੰਪਨੀ ਦੇ ਆ। ਤੀਹ ਬੱਤੀ ਨਿਊ ਹੋਲੈਂਡ, ਸਾਫ ਸੁਥਰਾ tractor ਆ ਜੀ। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਕਿਸਾਨ ਵੀਰੋ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਜੀ ਫਾਰਮ ਟਰੈਕ ਪੈਂਹਠ, ਇਹ ਨੌ ਮਾਡਲ ਆ ਜੀ, ਰੇਟ ਤਿੰਨ ਲੱਖ ਤੇ ਅਠਾਹਠ ਹਜ਼ਾਰ ਰੁਪਈਆ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵੇਖ ਸਕਦੇ ਹੋ। ਰੰਗ ਬੰਨ ਬੰਨੀ ਵੀ tractor ਤੁਹਾਡੇ ਸਾਹਮਣੇ ਜੀ, ਸਾਫ ਸੁਥਰਾ tractor ਆ, ਫਾਰਮ ਟਰੈਕ ਪੈਂਹਠ।
ਦੂਸਰੀ ਸਾਈਡ ਤੋਂ ਵੀ tractor ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਵੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ tractor ਆ ਜੀ, ਫਾਰਮ ਟਰੈਕ ਪੈਂਹਠ E P I। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਤੇਰਾਂ ਮਾਡਲ ਆ। ਜੇ ਗੱਲ ਕਰੀਏ ਰੇਟ ਦੀ, ਪੰਜ ਲੱਖ ਰੇਟ ਆ ਜੀ। ਪੰਜਾਬ ਨੰਬਰ tractor ਆ, ਚਾਰੇ ਟਾਇਰ ਨਵੇਂ ਆ, ਦੇਖ ਸਕਦੇ ਹੋ। ਰੰਗ ਬੰਨ ਬੰਨਿਓ tractor ਜਿਹੜਾ ਓਰੀਜਨਲ ਆ ਜੀ। ਫਾਈਬਰ ਦੀ ਛਤਰੀ ਤੇ ਸਟੀਰੀਓ ਸਿਸਟਮ ਜਿਹੜਾ tractor ਤੇ ਲੱਗਿਆ ਹੋਇਆ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਜੀ tractor ਸਵਰਾਜ ਅੱਠ ਸੌ ਪਚਵੰਜਾ। ਅਗਲਾ tractor ਕਿਸਾਨ ਵੀਰੋ ਤੁਹਾਡੇ ਸਾਹਮਣੇ ਮਹਿੰਦਰਾ ਦੋ ਸੌ ਪਚਵੰਜਾ D I, ਭੂਮੀਪੁੱਤਰ tractor ਹੈ ਜੀ ਇਹ। ਛਤਰੀ ਇਹਨੂੰ ਵੀ ਲੱਗੀ ਹੋਈ ਆ, ਚਾਰੇ ਟਾਇਰ ਨਵੇਂ ਆ, ਬਾਰਾਂ ਚ ਅਠਾਈ ਦੇ ਟਾਇਰਾਂ 'ਚ। ਅਗਲਾ tractor ਹੈ ਜੀ ਮਹਿੰਦਰਾ ਦੋ ਸੌ ਪਝੱਤਰ, tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਸਾਫ਼ ਸੁਥਰਾ tractor ਆ, ਚਾਰੇ ਟਾਇਰ ਆ ਜਿਹੜੇ ਓਕੇ ਆ, ਇੱਕ ਮਾਡਲ ਆ, ਰੇਟ ਦੋ ਲੱਖ ਤੇ ਦਸ ਹਜ਼ਾਰ, ਛਤਰੀ ਇਹਨੂੰ ਵੀ ਲੱਗੀ ਹੋਈ ਆ, ਵੇਖ ਸਕਦੇ ਹੋ, ਸੋਹਣਾ ਤੇ ਸਾਫ਼ ਸੁਥਰਾ tractor ਆ ਜੀ, ਮਹਿੰਦਰਾ ਦੋ ਸੌ ਪਝੱਤਰ D I। ਚੱਲਦੇ ਹਾਂ ਜੀ ਅਗਲੇ tractor ਦੇ ਵੱਲ। ਅਗਲਾ tractor ਕਿਸਾਨ ਵੀਰੋ ਜਿਹੜਾ ਤੁਹਾਡੇ ਸਾਹਮਣੇ ਨਿਊ ਹੋਲੈਂਡ ਛੱਤੀ ਤੀਹ, ਇਹ ਚੌਦਾਂ ਮਾਡਲ ਆ ਜੀ। ਰੇਟ ਦੀ ਗੱਲ ਕਰੀਏ ਚਾਰ ਲੱਖ ਤੇ ਸੱਤਰ ਹਜ਼ਾਰ, ਪੰਜਾਬ ਨੰਬਰ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, ਸ਼ੋਰੂਮ ਕੰਡੀਸ਼ਨ tractor ਆ, ਕੰਡੀਸ਼ਨ ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਰੰਗ ਰੋਗਨ ਮੰਨੋ। ਅਗਲਾ tractor ਹੈ ਸਵਰਾਜ ਅੱਠ ਸੌ ਪਚਵੰਜਾ, ਇਹ ਇੱਕ ਮਾਡਲ ਆ ਜੀ, ਰੇਟ ਤਿੰਨ ਲੱਖ ਆ। ਜੇ ਗੱਲ ਕਰੀਏ ਟਾਇਰਾਂ ਦੀ ਜੀ, ਪਿਛਲੇ ਟਾਇਰ ਇਹਦੇ ਤੇਰਾਂ ਛੇ ਅਠਾਈ ਦੇ ਆ, ਰੰਗ ਬੰਨ ਮੰਨਿਓ tractor ਜਿਹੜਾ ਤੁਹਾਡੇ ਸਾਹਮਣੇ ਹੈ ਜੀ, ਵੇਖ ਸਕਦੇ ਹੋ। ਕੰਡੀਸ਼ਨ tractor ਦੀ ਬਿਲਕੁਲ ਓਕੇ ਹੈ ਜੀ, ਵੇਖ ਸਕਦੇ ਹੋ ਕਿਸਾਨ ਵੀਰੋ। ਸੋ ਅਗਲਾ tractor ਕਿਸਾਨ ਵੀਰੋ ਤੁਹਾਡੇ ਸਾਹਮਣੇ ਸੋਨਾਲੀਕਾ ਸੱਤ ਸੌ ਚਾਲੀ D I। ਜੇ ਗੱਲ ਕਰੀਏ ਮਾਡਲ ਦੀ ਕਿਸਾਨ ਵੀਰੋ, ਛੇ ਮਾਡਲ ਆ, ਰੇਟ ਇੱਕ ਲੱਖ ਤੇ ਪਝੱਤਰ ਹਜ਼ਾਰ। ਇਹ ਡਬਲ ਕਲੱਚ tractor ਆ ਜੀ, ਰੰਗ ਬੰਨ ਬਣੀ tractor ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਸਾਫ ਸੁਥਰਾ ਜੀ। ਅਗਲਾ tractor ਆ ਜੀ ਮਹਿੰਦਰਾ ਦੋ ਸੌ ਪੈਂਹਠ D I, ਇਹ ਇੱਕ ਮਾਡਲ ਆ, ਰੇਟ ਇੱਕ ਲੱਖ ਪਚਾਸੀ ਹਜ਼ਾਰ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਵੇਖ ਸਕਦੇ ਹੋ ਜੀ। ਰੰਗ ਬੰਨ ਮੰਨੀ ਹੋਈ ਜਿਹੜਾ tractor ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਸਾਫ ਸੁਥਰਾ tractor ਆ ਜੀ, ਮਹਿੰਦਰਾ ਦੋ ਸੌ ਪੈਂਹਠ D I। ਦੂਸਰੀ ਸਾਈਡ ਤੋਂ ਵੀ tractor ਵੇਖ ਸਕਦੇ ਹੋ ਤੇ ਸਾਹਮਣੋਂ ਕੰਡੀਸ਼ਨ tractor ਦੀ ਇਦਾਂ, ਛਤਰੀ ਲੱਗੀ ਹੋਈ ਹੈ। ਚੱਲਦੇ ਅਗਲੇ tractor ਦੇ ਵੱਲ। ਅਗਲਾ tractor ਆ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹ ਚੌਦਾਂ ਮਾਡਲ ਆ, ਰੇਟ ਇਹਦਾ ਜੀ ਚਾਰ ਲੱਖ ਤੇ ਅੱਸੀ ਹਜ਼ਾਰ। ਰੰਗ ਬੰਨ ਬੰਨੀ ਉਹਦਾ ਟਾਇਰਾਂ ਨੂੰ tractor ਤੁਹਾਡੇ ਸਾਹਮਣੇ ਵੇਖ ਸਕਦੇ ਹੋ ਜੀ। ਸਾਹਮਣੇ tractor ਦੀ ਕੰਡੀਸ਼ਨ ਹੈ ਜਿਹੜੀ ਸਾਫ਼ ਸੁਥਰੀ ਹੈ ਜੀ। ਕਿਰਲੋਸਕਰ ਦੇ ਇੰਜਨ ਵਾਲਾ ਜਿਹੜਾ ਇਹ tractor ਆ, ਵੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਸਵਰਾਜ ਅੱਠ ਸੌ ਪਚਵੰਜਾ। ਅਗਲਾ tractor ਵੀ ਕਿਸਾਨ ਵੀਰੋ ਸਵਰਾਜ ਅੱਠ ਸੌ ਪਚਵੰਜਾ ਜੀ, ਇਹ ਦੋ ਹਜ਼ਾਰ ਮਾਡਲ ਆ, ਰੇਟ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ, ਪੰਜਾਬ ਨੰਬਰ ਆ, ਸਾਫ਼ ਸੁਥਰਾ tractor.
ਮਹਿੰਦਰਾ ਦੋ ਸੌ ਪੈਂਹਠ ਆ ਜੀ ਅਗਲਾ tractor D I। ਗੱਲ ਕਰੀਏ ਮਾਡਲ ਦੀ, ਇੱਕ ਲੱਖ ਮਾਡਲ ਸੌਰੀ ਕਿਸਾਨ ਵੀਰੋ ਇੱਕ ਆ ਜੀ, ਰੇਟ ਦੋ ਲੱਖ ਤੇ ਬਾਈ ਹਜ਼ਾਰ ਰੁਪਈਆ। ਚਾਰੇ ਟਾਇਰ tractor ਦੇ ਜਿਹੜੇ ਤੁਸੀਂ ਵੇਖ ਸਕਦੇ ਹੋ ਓਕੇ ਆ ਜੀ। ਰੰਗ ਬੰਨ ਬੰਨੀ ਹੋਵੇ tractor ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਇਹ ਭੂਮੀ ਪੁੱਤਰਾ tractor ਆ ਜੀ। ਰੰਗ ਬੰਨ ਬੰਨੀ ਤੁਸੀਂ ਵੇਖ ਸਕਦੇ ਹੋ, ਸਾਫ ਸੁਥਰਾ tractor ਜੀ ਤੁਹਾਡੇ ਸਾਹਮਣੇ ਸੋਨਾਲੀਕਾ ਸਾਢੇ ਸੱਤ ਸੌ D I। ਗੱਲ ਕਰੀਏ ਮਾਡਲ ਦੀ, ਅੱਠ ਮਾਡਲ ਆ, ਰੇਟ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ। ਕੰਡੀਸ਼ਨ tractor ਦੀ ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਰੰਗ ਬੰਨ ਬੰਨੀ tractor ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਅਗਲਾ tractor ਆ ਜੀ ਸੋਨਾਲੀਕਾ D I ਪੈਂਤੀ, ਇਹ ਛੇ ਮਾਡਲ ਆ, ਰੇਟ ਚਾਰ ਲੱਖ ਤੇ ਪੈਂਤੀ ਹਜ਼ਾਰ, ਸੌਰੀ ਦੋ ਲੱਖ ਤੇ ਪੈਂਤੀ ਹਜ਼ਾਰ ਆ ਜੀ। ਡਬਲ ਕਲੱਚ tractor ਆ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਰੰਗ ਬੰਨ ਬੰਨਿਓ tractor ਤੁਹਾਡੇ ਸਾਹਮਣੇ ਵੇਖ ਸਕਦੇ ਹੋ, ਉੱਚਾ tractor ਆ ਜੀ ਪੂਰਾ, ਟਾਇਰਾਂ ਦਾ ਵੀ ਵਧੀਆ। ਅਗਲਾ tractor ਆ ਕਿਸਾਨ ਵੀਰੋ ਤੁਹਾਡੇ ਸਾਹਮਣੇ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਮਾਡਲ ਸੱਤ ਆ ਜੀ, ਰੇਟ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਚਾਰੇ ਟਾਇਰ ਓਕੇ ਆ ਜੀ, ਜੇ ਕੇ ਕੰਪਨੀ ਦੇ ਟਾਇਰਾਂ 'ਚ tractor ਆ। ਰੰਗ ਬੰਨ ਬੰਨਿਓ tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੇਖ ਸਕਦੇ ਹੋ। ਇਹ ਇੱਧਰਲੀ ਸਾਈਡ ਤੋਂ ਕੰਡੀਸ਼ਨ ਹੈ tractor ਦੀ ਤੇ ਆ ਸਾਹਮਣੇ tractor ਤੁਸੀਂ ਵੇਖ ਸਕਦੇ ਹੋ ਜੀ, ਤੇ ਆ ਦੂਸਰੀ ਸਾਈਡ ਤੋਂ tractor ਦੀ ਕੰਡੀਸ਼ਨ ਆ, ਸਾਫ ਸੁਥਰਾ ਸਵਰਾਜ ਸੱਤ ਸੌ ਪੈਂਤੀ।